ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਨੂੰ ਪਤਾ ਹੈ, ਪੂਰੇ ਪੰਜਾਬ 'ਚ, ਪੂਰੇ ਭਾਰਤ ਦੇਸ਼ 'ਚ, ਦੇਸ਼ਾਂ ਵਿਦੇਸ਼ਾਂ ਨੂੰ ਵੀ ਪਤਾ ਹੈ, ਅੱਜ ਦੇ ਜਿਹੜੇ ਭਾਰਤ ਦੇ ਕਈ ਥਾਵਾਂ ਦੇ ਹਾਲਾਤ, ਕਲਕੱਤੇ ਸ਼ਹਿਰ ਵਰਗੀ ਘਟਨਾ, ਜਿੱਥੇ ਇੱਕ ਧੀ ਨਾਲ, ਇੱਕ ਭੈਣ ਨਾਲ ਕਿੱਡੀ ਵੱਡੀ ਦਰਿੰਦਗੀ ਕੀਤੀ ਗਈ ਹੈ। ਇੱਕ ਏਡੀ ਵੱਡੀ ਮੈਡੀਕਲ ਦੀ ਡਾਕਟਰ ਹੋਣਾ, ਲੋਕਾਂ ਦੀ ਸੇਵਾ ਕਰਨੀ, ਰਾਤਾਂ ਨੂੰ ਜਾਗਣਾ, ਤੇ ਉਸੇ ਇੱਕ ਧੀ ਦੇ ਨਾਲ, ਭੈਣ ਦੇ ਨਾਲ ਉੱਥੋਂ ਦੇ ਕੀ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਗੁੰਡਿਆਂ ਵੱਲੋਂ ਰੇਪ ਕਰਨਾ, ਗੈਂਗ ਰੇਪ, ਉਹਦੀਆਂ ਲੱਤਾਂ ਬਾਹਾਂ ਤੋੜਨੀਆਂ, ਸਰੀਰ ਤੋੜਨਾ, ਮਾਰਨਾ, ਕਿੱਡਾ ਵੱਡਾ ਜ਼ੁਲਮ ਹੈ। ਇਸ ਤੋਂ ਵੱਡਾ ਕੀ ਜ਼ੁਲਮ ਹੋਏਗਾ ਇਸ ਦੇਸ਼ ਤੇ? ਅੱਜ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਸ ਭੈਣ ਦੇ ਹੱਕ 'ਚ ਆਵਾਜ਼ ਖੜੀ ਕਰਨੀ ਚਾਹੀਦੀ ਹੈ। ਚਲੋ ਕਲਕੱਤਾ ਦੂਰ ਏ, ਅੱਜ ਦੇਸ਼ ਤੇ ਸੰਵਿਧਾਨ ਚੱਲਦਾ ਹੈ, ਕਾਨੂੰਨੀ ਰਾਜ ਚੱਲਦਾ ਹੈ, ਪਰ ਫਿਰ ਵੀ ਸਾਨੂੰ ਤਕੜੇ ਹੋਣ ਦੀ ਲੋੜ ਹੈ, ਆਪਣੇ ਬੱਚਿਆਂ ਨੂੰ ਗਾਂਹ ਸੇਧ ਦੇਣ ਦੀ ਲੋੜ ਹੈ, ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਆਪਣੇ ਇਤਿਹਾਸ ਦੇ ਨਾਲ ਜੋੜੀਏ ਵੀ ਸਾਡੇ ਬੱਚੇ ਮਾੜੇ ਕੰਮਾਂ ਤੋਂ ਬਚਣ, ਆਪਣੇ ਵਿਰਸੇ ਦੇ ਨਾਲ ਜੁੜਨ। ਜੇ ਅਸੀਂ ਆਪਣੇ ਇਤਿਹਾਸ ਨੂੰ ਪੜਾਂਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਨੂੰ ਪੜਾਂਗੇ, ਹਰੀ ਸਿੰਘ ਨਲਵੇ ਦਾ ਇਤਿਹਾਸ ਪੜਾਂਗੇ, ਭਾਈ ਜੇਤਾ ਜੀ, ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਦੀ ਏਡੀ ਵੱਡੀ ਕੁਰਬਾਨੀ ਹੋਈ ਹੈ, ਬਾਬਾ ਦੀਪ ਸਿੰਘ, ਇਹੋ ਜਿਹੇ ਯੋਧੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਪੜ੍ਹਾਈਏ ਬੱਚਿਆਂ ਨੂੰ। ਨਾ ਸਾਡੇ ਬੱਚੇ ਕੀ ਸਾਰੀ ਜ਼ਿੰਦਗੀ ਰੀਲਾਂ ਬਣਾਈ ਜਾਣ, ਟਿਕਟੋਕ ਤੇ ਚੱਲੀ ਜਾਣ ਜਾਂ ਨੱਚੀ ਜਾਣ, ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਵਿਰਸੇ ਦੇ ਨਾਲ ਜੋੜੀਏ, ਆਪਣੇ ਇਤਿਹਾਸ ਨਾਲ ਜੋੜੀਏ, ਤਾਂ ਕਿ ਸਾਡੇ ਬੱਚੇ ਸੇਧ ਲੈਣ ਤੇ ਮਾੜੇ ਕੰਮਾਂ ਤੋਂ ਅਸੀਂ ਬਚ ਸਕੀਏ, ਨਸ਼ਿਆਂ ਤੋਂ ਬਚ ਸਕੀਏ। ਐਡਾ ਵੱਡਾ ਇੱਕ ਧੀ ਦੇ ਨਾਲ ਜ਼ੁਲਮ ਹੋਣਾ ਤੇ ਬਹੁਤ ਮਾੜੀ ਗੱਲ ਆ। ਅੱਜ ਅਸੀਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਬੀਜੇਪੀ ਦੀ ਸਰਕਾਰ ਭਾਰਤ ਦੇਸ਼ ਦੇ ਵਿੱਚ ਅੱਜ ਤੱਕ ਇੱਕ ਵੀ ਲੀਡਰ ਨਹੀਂ ਬੋਲਿਆ ਲੈਬ ਹੋ ਕੇ ਵੀ ਐਡਾ ਵੱਡਾ ਜ਼ੁਲਮ ਹੋਇਆ। ਕੀ ਗੱਲ ਲੀਡਰਾਂ ਦੀ ਹੈ? ਪਹਿਲੀ ਗੱਲ ਤੇ ਜਿੰਨੇ ਲੀਡਰ ਏ ਸਾਡੇ, ਪ੍ਰਧਾਨ ਮੰਤਰੀ ਸਾਹਿਬ ਲਾ ਲਓ, ਜੋਗੀ ਸਾਹਿਬ ਲਾ ਲਓ, ਗ੍ਰਹਿ ਮੰਤਰੀ ਲਾ ਲਓ, ਇਹਨਾਂ ਦੇ ਕਿਸੇ ਦੀਆਂ ਧੀਆਂ ਭੈਣਾਂ ਨਹੀਂ, ਕਿਸੇ ਦੀਆਂ ਬੱਚੀਆਂ ਨਹੀਂ, ਕਿਸੇ ਦੀਆਂ ਮਾਵਾਂ ਨਹੀਂ, ਕਿ ਦੇਸ਼ ਦੇ ਵਿੱਚ ਕੀ ਸਰਕਾਰਾਂ ਕਰ ਰਹੀਆਂ ਨੇ, ਕਿੱਡਾ ਜ਼ੁਲਮ ਹੋ ਰਿਹਾ। ਇਸ ਕਰਕੇ ਸਾਨੂੰ ਸਾਰੇ ਸਮਾਜ ਨੂੰ, ਪੂਰੇ ਦੇਸ਼ ਦੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਅਸੀਂ ਅੱਜ ਨਾ ਇਕੱਠੇ ਹੋਏ, ਇਸ ਭੈਣ ਲਈ ਨਾ ਆਵਾਜ਼ ਚੱਕੀ, ਕਈ ਤਾਂ ਕਿੰਨੇ ਰੇਪ ਹੋ ਰਹੇ, ਕਿਤੇ ਕੋਈ 8 ਸਾਲ ਦੀ ਬੱਚੀ ਨਾਲ ਰੇਪ ਹੋ ਰਿਹਾ, ਕਿਤੇ 10 ਸਾਲ ਦੀ ਬੱਚੀ ਨਾਲ ਰੇਪ ਹੋ ਰਿਹਾ। ਅੱਜ ਕਿੱਡਾ ਵੱਡਾ ਇੱਥੇ ਜ਼ੁਲਮ ਹੋਇਆ ਕਲਕੱਤੇ ਸ਼ਹਿਰ ਦੇ ਵਿੱਚ ਇੱਕ ਨਰਸ ਦੇ ਨਾਲ, ਡਾਕਟਰ ਭੈਣ ਦੇ ਨਾਲ। ਉਹਨਾਂ ਦਾ ਪਰਿਵਾਰ ਕੀ ਕਹਿੰਦਾ ਹੋਏਗਾ ਵੀ ਅਸੀਂ ਇਹੋ ਜਿਹੇ ਦੇਸ਼ ਦੇ ਵਾਸੀ ਹਾਂ ਜਿੱਥੇ ਧੀਆਂ ਭੈਣਾਂ ਦੀ ਇੰਨੀ ਬੇਪਤੀ ਹੁੰਦੀ ਆ। ਅੱਜ ਸਾਨੂੰ ਤਕੜੇ ਹੋ ਕੇ ਬੱਚਿਆਂ ਨੂੰ ਚੰਗਾ ਇਤਿਹਾਸ ਪੜ੍ਹਾਈਏ ਤੇ ਜਿਹੜੀਆਂ ਧੀਆਂ ਭੈਣਾਂ ਸਾਡੇ ਬੱਚੇ ਆ, ਬੱਚੀਏ, ਉਹਨਾਂ ਨੂੰ ਗੁਰਸਿੱਖੀ ਨਾਲ ਜੋੜੀਏ।
ਤੇ ਤਗੜੇ ਕਰੀਏ, ਜਿਹੜਾ ਕਿ ਮੂੰਹ ਤੋੜ ਅਸੀਂ ਆਪਣੇ ਦੁਸ਼ਮਣ ਦਾ ਜਵਾਬ ਦੇ ਸਕੀਏ। ਜਿਹੜੀ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਵੱਲ ਵੇਖਣ ਤੇ ਧੀਆਂ ਭੈਣਾਂ ਉਹਨਾਂ ਨੂੰ ਜਵਾਬ ਦੇ ਸਕਣ। ਤੇ ਜਿਹੜਾ ਇਹੋ ਜਿਹਾ ਬੱਚਾ ਗਲਤ ਕੰਮ ਕਰਦਾ ਸੀ, ਪੰਜਾਬ 'ਚ ਵੀ ਕਹਿਣਾ ਚਾਹੁੰਦੇ ਲੋਕਾਂ ਨੂੰ, ਜਿਹੜਾ ਵੀ ਕੋਈ ਕਿਸੇ ਧੀ ਭੈਣ ਨਾਲ ਗਲਤ ਕਰਦਾ ਹੈ ਜਾਂ ਛੇੜਖਾਨੀ ਕਰਦਾ ਹੈ ਜਾਂ ਕੋਈ ਗਲਤ ਸ਼ਰਾਰਤ ਕਰਦਾ, ਜਿਵੇਂ ਉੱਥੇ ਹੋਈ ਆ, ਤੇ ਆਪਾਂ ਨੂੰ ਸੇਧ ਲੈ ਗਿਆ, ਇਹੋ ਜਿਹੇ ਬੰਦੇ ਦੇ ਸ਼ਰੇਆਮ ਇਹੋ ਜਿਹੇ ਬੰਦੇ ਦੇ ਗੁੱਟ ਵੱਢਣੇ ਚਾਹੀਦੇ ਆ ਜਿਹੜਾ ਧੀ ਭੈਣ ਨਾਲ ਕੋਈ ਰੇਪ ਕਰਦਾ। ਤਾਂ ਇਹਨਾਂ ਲੋਕਾਂ ਨੂੰ ਨੱਥ ਪੈਣੀ ਆ, ਤਾਂ ਜਿਹੜੇ ਨੇ ਜ਼ੁਲਮ ਕਰਦੇ ਸਾਡੀਆਂ ਭੈਣਾਂ ਤੇ ਤਾਂ ਨੱਥ ਪੈਣੀ ਏ। ਅਸੀਂ ਤਕੜੇ ਹੋਈਏ, ਜਿੱਥੇ ਵਾਕਈ ਕਿਸੇ ਨੇ ਸ਼ਰੇਆਮ ਇਹੋ ਜਿਹਾ ਧੀ ਭੈਣ ਨਾਲ ਗਲਤ ਕੰਮ ਕੀਤਾ ਹੈ, ਰੇਪ ਕੀਤਾ ਜਾਂ ਜ਼ੁਲਮ ਕੀਤਾ ਹੈ, ਉਹਨੂੰ ਬਾਜ਼ਾਰ ਦੇ ਵਿੱਚ ਉਹਦੀਆਂ ਦੋਵੇਂ ਬਾਹਾਂ ਵੱਢ ਦੇਣੀਆਂ ਚਾਹੀਦੀਆਂ, ਗੁੱਟ ਵੱਢ ਦੇਣੇ ਚਾਹੀਦੇ। ਜਿਵੇਂ ਆਪਾਂ ਗੁਰੂ ਦੀ ਬੇਅਦਬੀ ਕਰਦਾ ਹੈ ਨਾ ਤੇ ਉਹਦੇ ਆਪਾਂ ਗੁੱਟ ਵੱਢਦੇ ਆ, ਇਸ ਤਰ੍ਹਾਂ ਹੀ ਆਪਾਂ ਨੂੰ ਧੀਆਂ ਭੈਣਾਂ ਦੀ ਜਿਹੜੀ ਕੋਈ ਇੱਜ਼ਤ ਬੇਪਤ ਕਰਦਾ ਹੈ, ਕੋਈ ਰੇਪ ਕਰਦਾ ਹੈ, ਜਾਂ ਜਿਵੇਂ ਹੁਣ ਕਲਕੱਤੇ 'ਚ ਹੋਇਆ, ਜੇ ਕੋਈ ਐਵੇਂ ਕਰਦਾ ਹੈ, ਜਿੰਨਾ ਚਿਰ ਅਸੀਂ ਇੱਕ ਦੋਵਾਂ ਦੇ ਗੁੱਟ ਨਾ ਵੱਢੇ, ਲੱਤਾਂ ਨਾ ਵੱਢੀਆਂ, ਉਹਨਾਂ ਤੱਕ ਉਹਨਾਂ ਸ਼ਰਾਰਤੀ ਅਨਸਰਾਂ ਨੇ ਬਾਜ ਨਹੀਂ ਹੋਣਾ। ਸਾਨੂੰ ਸ਼ਰੇਆਮ ਇਹੋ ਜਿਹੇ ਦੇ ਗੁੱਟ ਵੱਢਣੇ ਪੈਣੇ ਆ ਜਿਹੜੇ ਧੀਆਂ ਭੈਣਾਂ ਦੇ ਰੇਪ ਕਰਦੇ ਆ। ਸਾਨੂੰ ਤਕੜੇ ਹੋਣ ਦੀ ਲੋੜ ਏ। ਸਾਰੇ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ, ਭਾਰਤ ਵਾਸੀਆਂ ਨੂੰ, ਇਹਨਾਂ ਲੀਡਰਾਂ ਨੂੰ ਪੁੱਛੀਏ ਤੁਸੀਂ ਕਰ ਕੀ ਰਹੇ ਜੇ, ਤੁਹਾਡੀਆਂ ਸਰਕਾਰਾਂ ਕੀ ਕਰ ਰਹੀਆਂ? ਇੱਕ ਗੈਂਗ ਰੇਪ ਹੋਇਆ ਹੈ, ਸਾਨੂੰ ਪਤਾ ਨਹੀਂ ਵੀ ਕਿੰਨੇ ਬੰਦਿਆਂ ਨੇ ਰੇਪ ਕੀਤਾ ਕੁੜੀ ਦੇ ਨਾਲ। ਲੀਡਰ ਕਿਉਂ ਨਹੀਂ ਕੁਝ ਕਰ ਰਹੇ, ਕਾਰਵਾਈ ਕਿਉਂ ਨਹੀਂ ਕਰ ਰਹੇ? ਸੀਬੀਆਈ ਜਾਂਚ ਕਰ ਰਹੀ, ਲੀਡਰ ਕਹਿਣ ਇਹਨਾਂ ਨੂੰ ਵੀ ਇੰਨੇ ਬੰਦੇ ਦੂਜੇ ਕਿੱਥੇ ਆ? ਇੱਕ ਬੰਦੇ ਨੇ ਰੇਪ ਥੋੜਾ ਕੀਤਾ, ਇੰਨੀ।